ਤੇ ਹੁਣ ਮੈਂ ਬੇਨਤੀ ਕਰੂੰ ਸਾਡੇ ਬਹੁਤ ਹੀ ਸਤਿਕਾਰਯੋਗ ਜਗਦੀਸ਼ ਲਾਲ ਜੀ ਛਾਜਲੀ, ਤੇ ਇੱਕ ਬੇਨਤੀ ਆ ਸਾਡੇ ਸਰਦਾਰ ਕਰਨੈਲ ਸਿੰਘ ਨੀਲੋਵਾਲ ਸਾਹਿਬ ਨੂੰ, ਸਾਡੇ ਬਾਬਾ ਬੋਹੜ ਜੀ ਸਟੇਜ ਤੇ ਆਉਣ ਦੀ ਕਿਰਪਾਲਤਾ ਕਰੋ। ਆਓ ਜੀ, ਆਓ। ਤੁਹਾਨੂੰ ਪਹਿਲਾਂ ਅਸੀਂ ਜਾਣ ਕੇ ਬਿਠਾਇਆ ਸੀ, ਠੰਡੇ ਹੋ ਜਾਓ ਮਾੜੇ ਜਿਹੇ ਹੁਣ। ਆ ਜਾਓ, ਆ ਜਾਓ। ਸ਼ਮਸ਼ੇਰ ਸਿੰਘ ਜੀ ਆਏ ਨੇ ਸੰਗਰੂਰ ਤੋਂ, ਲੈਕਚਰਰ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਮਹਿੰਦਰ ਸਿੰਘ ਜੀ, ਮਹਿੰਦਰਪਾਲ ਜੀ, ਇਹ ਵੀ ਆਏ ਨੇ, ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਨੀਲੋਵਾਲ ਸਾਹਿਬ ਨੇ ਸਾਰਾ ਆਪਣਾ ਜੀਵਨ ਸੰਘਰਸ਼ਾਂ ਦੇ ਲੇਖੇ ਲਾਇਆ, ਭ੍ਰਿਸ਼ਟਾਚਾਰ ਦੇ ਨਾਲ ਹੱਥ ਮਿਲਾਉਣ ਤੋਂ ਗੁਰੇਜ਼ ਕੀਤਾ ਤੇ ਆਪਣੀ ਨੌਕਰੀ ਨੂੰ ਵੀ ਤਿਲਾਂਜਲੀ ਦੇ ਦਿੱਤੀ। ਜੇ ਚਾਹੁੰਦੇ ਭ੍ਰਿਸ਼ਟਾਚਾਰ ਨਾਲ ਸਮਝੌਤਾ ਕਰਕੇ ਕੋਠੇ ਕਾਰਾਂ ਵੀ ਲੈ ਸਕਦੇ ਸੀ, ਪਰੰਤੂ ਇਹਨਾਂ ਨੇ ਉਹਨਾਂ ਨਾਲ ਸਮਝੌਤਾ ਨਹੀਂ ਕੀਤਾ। ਇਹਨਾਂ ਦਾ ਇਸ ਕਰਕੇ ਅਸੀਂ ਸਨਮਾਨ ਕਰਦੇ ਹਾਂ। ਹੁਣ ਬਾਬਾ ਆਪਣੇ ਜਗਦੀਸ਼ ਲਾਲ ਜੀ ਛਾਜਲੀ ਸੱਤ ਮਿੰਟ ਦੇ ਵਾਸਤੇ ਆਪਣੇ ਵਿਚਾਰ ਰੱਖਣ। ਛਾਜਲੀ ਸਾਹਿਬ।
ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਰਦਾਰ ਜੱਸਲ ਜੀ, ਅੰਬੇਡਕਰੀ ਸਭਾ ਦੇ ਪ੍ਰਧਾਨ ਹਰਜਸ ਸਿੰਘ ਖਡਿਆਲ ਜੀ ਤੇ ਸਮੂਹ ਅਹੁਦੇਦਾਰ ਸਾਹਿਬਾਨ ਅਤੇ ਇਸ ਚੇਤਨਾ ਸਮਾਗਮ ਤੇ ਇਕੱਠੇ ਹੋਏ ਸਾਰੇ ਸਾਥੀਓ ਤੇ ਬੀਬੀਓ, ਅੱਜ ਅਸੀਂ ਸਾਡੇ ਮਸੀਹੇ ਨੂੰ ਯਾਦ ਕਰ ਰਹੇ ਹਾਂ। ਬਹੁਤ ਟਾਈਮ ਤੋਂ ਸਾਡੇ ਲੋਕਾਂ ਨੂੰ ਸਾਰੇ ਸਾਧਨਾਂ ਤੋਂ ਹੀਣੇ ਕਰ ਕੀਤਾ ਗਿਆ, ਉਹਨਾਂ ਨੂੰ ਇਨਸਾਨੀ ਗੁਣਾਂ ਤੋਂ, ਇਨਸਾਨੀ ਸਹੂਲਤਾਂ ਤੋਂ ਪਰੇ ਰੱਖਿਆ ਗਿਆ। ਇਹ ਸਾਡਾ ਇੱਕ ਨਰਕ ਦੀ ਤਰ੍ਹਾਂ ਜ਼ਿੰਦਗੀ ਸੀ। ਸਾਡੇ ਤੇ ਆਪਣੇ ਸਿਮਰਤੀਆਂ ਰਾਹੀਂ ਬਹੁਤ ਬੰਦਸ਼ਾਂ ਲਾਈਆਂ ਗਈਆਂ, ਤਰ੍ਹਾਂ ਤਰ੍ਹਾਂ ਦੇ ਜ਼ੁਲਮ ਢਾਏ ਗਏ, ਸਾਨੂੰ ਹਰੇਕ ਖੇਤਰ ਚੋਂ ਬਾਹਰ ਕੱਢ ਦਿੱਤਾ ਗਿਆ, ਪਿੰਡਾਂ ਦੇ ਬਾਹਰ ਰਹਿਣ ਲਈ ਮਜਬੂਰ ਕਰ ਦਿੱਤਾ ਗਿਆ। ਇਹ ਇੱਕ ਤੜਫ ਸੀ ਜਿਹੜੀ ਸਾਡੇ ਅੰਦਰ, ਲੋਕਾਂ ਅੰਦਰ ਇੱਕ ਨੂੰ ਅੰਦਰੋਂ ਅੰਦਰੀ ਖਤਮ ਕਰਦੀ ਰਹੀ ਕਿ ਅਸੀਂ ਦੂਜੇ ਲੋਕਾਂ ਤੋਂ ਕਿਸ ਤਰ੍ਹਾਂ ਘੱਟ ਹਾਂ। ਪਰ ਸਾਥੀਓ, ਕੁਛ ਨਹੀਂ ਸੀ ਕਰ ਸਕਦੇ ਕਿਉਂਕਿ ਸਾਰਾ ਸਿਸਟਮ ਸੀ ਉਹ ਉਹਨਾਂ ਲੋਕਾਂ ਕੋਲ ਸੀ ਜਿਨ੍ਹਾਂ ਨੇ ਸਾਨੂੰ ਗੁਲਾਮ ਬਣਾਇਆ ਹੋਇਆ ਸੀ। ਪਰ ਸਾਡੀ ਸਾਡਾ ਜਿਹੜਾ ਆਧੁਨਿਕ ਅੰਦੋਲਨ ਆ ਉਹ ਸ਼ੁਰੂ ਹੁੰਦਾ ਤੇਰਾਂ ਸੌ ਅਠਾਨਵੇਂ ਚ, ਜਦੋਂ ਆਪਣੇ ਯੂਪੀ ਦੀ ਆਪਣੇ ਕੋਰੀ ਚਮਾਰ ਬਰਾਦਰੀ ਚ ਕਬੀਰ ਸਾਹਿਬ ਜਨਮ ਲੈਂਦੇ ਨੇ। ਕਬੀਰ ਸਾਹਿਬ ਪਹਿਲੇ ਸੰਤ ਸੀਗੇ ਜਿਨ੍ਹਾਂ ਨੇ ਪੂਰੇ ਵਿਤਕਰੇ ਦੇ ਖਿਲਾਫ ਆਵਾਜ਼ ਉਠਾਈ। ਉਹਨਾਂ ਨੇ ਪਹਿਲੀ ਵਾਰੀ ਕਿਹਾ ਕਿ ਸਾਰੇ ਇੱਕੋ ਰੱਬ ਦੇ ਪੈਦਾ ਕੀਤੇ ਹੋਏ ਨੇ ਤੇ ਉਹ ਰੱਬ ਸਾਰਿਆਂ 'ਚ ਰਹਿੰਦਾ, ਕਿਸੇ ਵਿਸ਼ੇਸ਼ ਤਬਕੇ ਕੋਲ ਨਹੀਂ, ਕਿਸੇ ਪੁਜਾਰੀ ਵਰਗ ਕੋਲ ਨਹੀਂ, ਕਿਸੇ ਆਪਣੇ ਜਿਹੜੇ ਮੰਦਰ ਮਸੀਤਾਂ ਬਣਾਏ ਹੋਏ ਨੇ ਉਹਨਾਂ 'ਚ ਨਹੀਂ ਹੈਗਾ। ਉਹ ਤਾਂ ਸਗੋਂ ਇਹ ਵੀ ਕਹਿੰਦੇ ਸੀ ਜਿਹੜੇ ਮੰਦਰ ਮਸੀਤਾਂ ਨੇ, ਜਿਹੜੇ ਧਾਰਮਿਕ ਸਥਾਨ ਨੇ, ਜਿੱਥੇ ਸਾਨੂੰ ਆਉਣ ਜਾਣ ਨਹੀਂ ਦਿੱਤਾ ਜਾਂਦਾ, ਉਹਨਾਂ ਦਾ ਬਾਈਕਾਟ ਕਰ ਦਿੱਤਾ ਜਾਵੇ। ਇੱਕ ਵਾਰੀ ਦੀ ਗੱਲ ਹੈ ਕਿ ਉਹਨਾਂ ਦੀ ਬੱਕਰੀ ਸੀ ਕਿਸੇ ਮਸਜਿਦ 'ਚ ਚਲੇ ਗਈ, ਤਾਂ ਮੌਲਵੀ ਨੇ ਆ ਕੇ ਉਹਨਾਂ ਨੂੰ ਉਲਾਂਭਾ ਦਿੱਤਾ ਕਿ ਕਬੀਰ ਤੇਰੀ ਬੱਕਰੀ ਮੇਰੇ ਆਪਣੇ ਸਾਡੀ ਮਸਜਿਦ ਚਲੇ ਗਈ। ਕਹਿੰਦਾ ਜੀ ਜਾਨਵਰ ਆ ਕਿਤੇ ਮਰਜ਼ੀ ਜਾ ਸਕਦੇ ਆ, ਮੈਂ ਤਾਂ ਨਹੀਂ ਗਿਆ। ਤੇ ਇਸ ਕਰਕੇ ਉਹ ਮੌਲਵੀ ਚੁੱਪ ਹੋ ਗਿਆ।
ਉਹਨਾਂ ਦਾ ਮਤਲਬ ਸੀ ਜਿਹੜਾ ਅਸਲੀ ਇਨਸਾਨ ਆ, ਜਿਹੜਾ ਸਮਝਦਾ ਵੀ ਸਾਡੇ ਨਾਲ ਵਿਤਕਰਾ ਹੁੰਦਾਗਾ, ਉਹ ਕਦੇ ਉਹ ਕਦੇ ਉਹਨਾਂ ਉਹਨਾਂ ਥਾਵਾਂ ਤੇ ਨਹੀਂ ਜਾਂਦਾ ਜਿੱਥੇ ਉਹਨਾਂ ਦੀ ਬੇਇੱਜ਼ਤੀ ਹੁੰਦੀ ਆ। ਉਹਨਾਂ ਨੇ ਪਹਿਲੀ ਵਾਰੀ ਕਿਹਾ ਕਿ ਸਾਰੇ ਮਨੁੱਖ ਸਮਾਨ ਨੇ, ਉਹਨਾਂ ਨੂੰ ਸਾਰਿਆਂ ਨੂੰ ਹੱਕ ਮਿਲਣੇ ਚਾਹੀਦੇ ਨੇ। ਉਹਨਾਂ ਨੇ ਸਮੇਂ ਦੀ ਹਕੂਮਤ ਦੇ ਖਿਲਾਫ ਆਵਾਜ਼ ਉਠਾਈ। ਉਹਨਾਂ ਦੇ ਨਾਲ ਹੀ ਆਪਣੇ ਸਤਿਗੁਰੂ ਰਵਿਦਾਸ ਜੀ ਹੋਏ। ਰਵਿਦਾਸ ਉਹਨਾਂ ਦੇ ਨਾਲ ਇੱਕ ਮਿੱਕ ਸੀ, ਇਕੱਠੇ ਉਹ ਸਾਰੇ ਕਿਤੇ ਉਹ ਕਰਦੇ ਸੀ। ਉਹਨਾਂ ਨੇ ਅੰਦੋਲਨ ਵੀ ਇਕੱਠਾ ਚਲਾਇਆ ਸੀ। ਜਿਹੜੀ ਉਹਨਾਂ ਨੇ ਬਾਣੀ ਲਿਖੀ ਆ, ਉਸ ਤੋਂ ਬਾਅਦ ਸਾਡੇ ਜਿਹੜੇ ਸਿੱਖ ਗੁਰੂ ਹੋਏ ਨੇ, ਉਹਨਾਂ ਦੀ ਗੁਰਬਾਣੀ 'ਚ ਸਾਰੀ ਉਹਨਾਂ ਦੀ ਬਾਣੀ ਦੀ ਇਹ ਸਮਝ ਲਓ ਗੂੰਜ ਪੈਂਦੀ ਆ। ਸਿੱਖ ਗੁਰੂਆਂ ਨੇ ਵੱਖਰਾ ਆਪਣੇ ਕੋਲੋਂ ਕੋਈ ਨਹੀਂ ਲਿਖਿਆ, ਉਸੇ ਬਾਣੀ ਦੇ ਆਧਾਰ ਤੇ ਉਹਨਾਂ ਨੇ ਉਸੇ ਬਾਣੀ ਨੂੰ ਲੋਕ ਬੋਲੀ 'ਚ ਪ੍ਰਚਾਰਿਤ ਕੀਤਾ। ਤੇ ਉਸ ਤੋਂ ਬਾਅਦ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ ਖਾਲਸਾ ਸਾਜਿਆ। ਉਹ ਪਹਿਲੀ ਵਾਰੀ ਸੀ ਜਦੋਂ ਸਾਰੇ ਸਾਰੀਆਂ ਜਾਤਾਂ ਦੇ ਲੋਕਾਂ ਨੂੰ ਇੱਕੋ ਖੰਡੇ ਬਾਟੇ ਵਿੱਚੋਂ ਅੰਮ੍ਰਿਤ ਛਕਾਇਆ। ਉਹਨਾਂ ਨੇ ਸੰਤ ਸਿਪਾਹੀਆਂ ਦੀ ਕਿਹੋ ਜਿਹੀ ਫੌਜ ਤਿਆਰ ਕੀਤੀ ਜਿਨ੍ਹਾਂ ਨੇ ਵਕਤ ਦੇ ਦੇ ਝੁਕਾਅ ਨੂੰ ਠੱਲ ਪਾ ਦਿੱਤੀ। ਪਹਿਲਾਂ ਹੁੰਦੇ ਸੀ ਕਾਬਲ ਕੰਧਾਰ ਤੋਂ ਹਮਲਾਵਰ ਆਉਂਦੇ ਹੁੰਦੇ ਸੀ ਤੇ ਸਾਡੇ ਇੱਥੇ ਲੁੱਟ ਪੁੱਟ ਕੇ ਸਾਡੇ ਤੇ ਕਬਜ਼ਾ ਕਰਕੇ ਸਾਡਾ ਧਨ ਮਾਲ ਲੁੱਟ ਕੇ ਲੈ ਜਾਂਦੇ ਸੀ। ਪਰ ਪਹਿਲੀ ਵਾਰੀ ਇਹ ਹੋਇਆ ਜਦੋਂ ਗੁਰੂ ਜੀ ਦੇ ਸਾਜੇ ਹੋਏ ਖਾਲਸੇ ਨੇ ਕਾਬਲ ਕੰਧਾਰ ਤੇ ਚੜ੍ਹਾਈ ਕੀਤੀ ਆ, ਉੱਥੇ ਆਪਣਾ ਸਿੱਕਾ ਮਨਵਾਇਆ। ਉਸ ਤੋਂ ਬਾਅਦ ਉਹਨਾਂ ਤੋਂ ਬਾਅਦ ਆਪਣੇ ਆਉਂਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਨੇ ਜਿਨ੍ਹਾਂ ਵੇਲੇ ਕਹਿੰਦੇ ਸੀ ਜਦੋਂ ਵੀ ਕੋਈ ਉਹ ਉਹਨਾਂ ਕੋਲੇ ਕੋਈ ਦਲਿਤ ਵਰਗ ਦਾ ਵਿਅਕਤੀ ਜਾਂਦਾ ਸੀ ਤਾਂ ਉਹ ਉਸ ਨੂੰ ਉਹ ਆਪਣੇ ਚੌਧਰ ਦਾ ਪਰਵਾਨਾ, ਪਿੰਡ ਦੀ ਚੌਧਰ ਦਾ ਪਰਵਾਨਾ ਦੇ ਦਿੰਦੇ ਸੀ ਤੇ ਜਦੋਂ ਪਿੰਡ ਜਾ ਕੇ ਵੜਦਾ ਉਹਨਾਂ ਨੂੰ ਵੱਡੇ ਵੱਡੇ ਊਚ ਜਾਤੀਏ, ਵੱਡੇ ਵੱਡੇ ਨਵਾਬ ਉਹਦੇ ਸਾਹਮਣੇ ਝੁਕਦੇ ਹੁੰਦੇ ਸੀ। ਇਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਜੋਤੀਬਾ ਫੂਲੇ ਜੀ ਆਏ। ਜੋਤੀਬਾ ਫੂਲੇ ਜੀ ਨੇ ਸਾਡੇ ਲੋਕਾਂ ਲਈ ਸਕੂਲ ਖੋਲੇ, ਇਹਨਾਂ ਨੂੰ ਆਧੁਨਿਕ ਸਿੱਖਿਆ ਜਿਹੜੀ ਇਹ ਦੇਣ ਦਾ ਉਪਰਾਲਾ ਕੀਤਾ, ਉਹਨਾਂ ਨੂੰ ਆਪਣੇ ਟਾਈਮ ਦੇ ਹਾਣ ਦਾ ਬਣਾਇਆ। ਉਸ ਤੋਂ ਬਾਅਦ ਸਾਡੇ ਛਤਰਪਤੀ ਜੀ ਮਹਾਰਾਜ ਹੋਏ ਜਿਨ੍ਹਾਂ ਨੇ ਪਹਿਲੀ ਵਾਰੀ ਰਿਜ਼ਰਵੇਸ਼ਨ ਦਿੱਤੀ ਤੇ ਸਾਡੇ ਲੋਕਾਂ ਨੂੰ ਸਰਕਾਰੀ ਸੇਵਾਵਾਂ 'ਚ ਆਉਣ ਦਾ ਮੌਕਾ ਮਿਲਿਆ। ਤੇ ਉਹਨਾਂ ਤੋਂ ਬਾਅਦ ਸਾਡੀ ਕੌਮ ਦੇ ਜਿਹੜੇ ਸੂਰਜ ਨੇ ਬਾਬਾ ਸਾਹਿਬ AMBADKar ਪੈਦਾ ਹੁੰਦੇ ਨੇ। ਬਾਬਾ ਸਾਹਿਬ AMBADKar ਨੇ ਪਹਿਲੀ ਵਾਰੀ ਜਦੋਂ ਕਾਂਗਰਸ ਦੇ ਲੀਡਰ ਜੇ ਪੂਰਨ ਸਵਰਾਜ ਦੀ ਗੱਲ ਨਹੀਂ ਸੀ ਕਰਦੇ, ਸਿਰਫ ਡੋਮੀਨੀਅਨ ਸਟੇਟ ਭਾਵ ਕੇ ਅੰਗਰੇਜ਼ਾਂ ਦਾ ਇੱਕ ਅਧੀਨ ਰਾਜ ਹੋਵੇ, ਵੀ ਸਾਨੂੰ ਸਿਰਫ ਬਸਤੀਵਾਦੀ ਰਾਜ ਮਿਲ ਜੇ, ਉਸੇ ਦੀ ਮੰਗ ਕਰ ਰਹੇ ਸੀ। ਉਹਨਾਂ ਨੇ ਪਹਿਲੀ ਵਾਰੀ ਉੱਥੇ ਬ੍ਰਿਟਿਸ਼ ਰੂਪੀ ਇਨ ਇੰਡੀਆ ਜਦੋਂ ਥੀਸਿਸ ਲਿਖੀ ਆ, ਉਹ 'ਚ ਪਹਿਲੀ ਵਾਰੀ ਦੱਸਿਆ ਵੀ ਅੰਗਰੇਜ਼ ਸਾਡੇ ਦੇਸ਼ ਨੂੰ ਲੁੱਟ-ਪੁੱਟ ਰਹੇ ਨੇ।
ਤਾਂ ਉੱਥੇ ਉਸ ਸਮੇਂ ਦੇ ਸਾਰੇ ਬੁੱਧੀਜੀਵੀ ਹਲਕਿਆਂ 'ਚ ਇੱਕ ਹਲਚਲ ਮੱਚ ਗਈ ਸੀ ਕਿ ਇਹ ਬੰਦਾ ਕੋਈ ਛੁਪਿਆ ਹੋਇਆ ਇਨਕਲਾਬੀ ਆ। ਤਾਂ ਉਹ ਸਾਰੀਆਂ ਜਿਹੜੀਆਂ ਖੁਫੀਆ ਏਜੰਸੀਆਂ ਸੀ, ਉਹ ਚੌਕਸ ਹੋ ਗਈਆਂ ਸੀ, ਉਹਨਾਂ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ ਗਈ ਸੀ ਤੇ ਉਹਨਾਂ ਦੀ ਆਪਣੇ ਚਾਰ ਮਹੀਨੇ ਸਮਝ ਲਓ ਉਹਨਾਂ ਦੀ ਪੀ ਐਚ ਡੀ ਲਟਕਾਈ ਰੱਖੀ ਸੀ। ਉਸ ਸਮੇਂ ਲਾਲਾ ਲਾਜਪਤ ਰਾਏ ਵੀ ਉਹਨਾਂ ਕੋਲ ਗਏ ਸੀ ਕਿ ਗਦਰ ਪਾਰਟੀ 'ਚ ਤੁਸੀਂ ਸ਼ਾਮਲ ਹੋਵੋ, ਤੁਹਾਡੇ ਵਿਚਾਰ ਇਨਕਲਾਬੀ ਨੇ। ਪਰ ਬਾਬਾ ਸਾਹਿਬ ਕਹਿੰਦੇ ਵੀ ਨਹੀਂ, ਮੈਂ ਅਜੇ ਹੋਰ ਬਹੁਤ ਕੁਝ ਕਰਨਾ ਗਾ। ਇੰਗਲੈਂਡ ਜੀ ਵਿੱਚ ਇਹਨਾਂ ਨੂੰ ਸ਼ਹੀਦ ਊਧਮ ਸਿੰਘ ਜੀ ਮਿਲੇ ਸੀ। ਉਹਨਾਂ ਨੂੰ ਬਾਬਾ ਸਾਹਿਬ ਨੇ ਸਮਝਾਇਆ ਕਿ ਸਾਡੀ ਕੌਮ ਦੇ ਜਿਹੜੇ ਦੁੱਖ ਨੇ ਬਹੁਤ ਵੱਡੇ ਨੇ, ਇਹਨਾਂ ਲਈ ਬਹੁਤ ਵੱਡੀ ਲੜਾਈ ਲੜਨੀ ਪੈਣੀ ਆ। ਪਰ ਸ਼ਹੀਦ ਊਧਮ ਸਿੰਘ ਸੀ, ਸੀ ਜਿਹੜੇ, ਉਹਨਾਂ ਤੇ ਇੱਕ ਬਦਲਾ ਲੈਣ ਦਾ ਉਹ ਸਵਾਰ ਸੀ ਭਈ ਮੈਂ ਆਪਣੇ ਸਾਡੇ ਲੋਕਾਂ ਤੇ, ਨਿਰਦੋਸ਼ਾਂ ਤੇ ਜਿਹੜੀਆਂ ਗੋਲੀਆਂ ਚਲਾਈਆਂ ਨੇ, ਉਹਦਾ ਬਦਲਾ ਲਵਾਂ। ਇਸ ਕਰਕੇ ਉਹਨਾਂ ਨੇ ਬਾਬਾ ਸਾਹਿਬ ਦੀ ਗੱਲ ਤੇ ਇੰਨਾ ਧਿਆਨ ਨਹੀਂ ਦਿੱਤਾ। ਫਿਰ ਉੱਨੀ ਸੌ ਤੀਹ ਜਦੋਂ ਪਹਿਲੀ ਗੋਲ ਮੇਜ਼ ਕਾਨਫਰੰਸ ਹੁੰਦੀ ਆ, ਤਾਂ ਬਾਬਾ ਸਾਹਿਬ ਨੇ ਜਾ ਕੇ ਉੱਥੇ ਗੋਲ ਮੇਜ਼ ਕਾਨਫਰੰਸ 'ਚ ਕਿਹਾ ਕਿ ਅੰਗਰੇਜ਼ੋ, ਜਦੋਂ ਤੁਸੀਂ ਆਏ ਨਹੀਂ ਸੀ, ਸਾਡੇ ਲੋਕ ਭੁੱਖੇ ਨੰਗੇ ਸੀ, ਸਾਡੇ ਲੋਕਾਂ ਕੋਲੇ ਕੁਛ ਹੈ ਨਹੀਂ ਸੀ, ਪਰ ਜਦੋਂ ਤੁਸੀਂ ਆ ਗਏ ਫੇਰ ਵੀ ਸਾਡੇ ਲੋਕ ਭੁੱਖੇ ਨੰਗੇ ਨੇ, ਤੁਸੀਂ ਸਾਡਾ ਸੰਵਾਰਿਆ ਕੀ ਆ? ਇਸ ਕਰਕੇ ਸਾਡੀ ਸਭ ਤੋਂ ਪਹਿਲੀ ਮੰਗ ਆ ਕਿ ਅੰਗਰੇਜ਼ੋ, ਭਾਰਤ ਛੱਡ ਜਾਓ। ਅੱਜ ਬਹੁਤ ਨੇ ਜਿਹੜੇ ਲੱਲੀ ਛੱਲੀ ਨੇ ਬਾਬਾ ਸਾਹਿਬ ਦੇ ਕਹਿ ਦਿੰਦੇ ਨੇ ਵੀ ਇਹ ਅੰਗਰੇਜ਼ਾਂ ਦਾ ਏਜੰਟ ਸੀ, ਇਹ ਗਦਾਰ ਸੀ, ਪਰ ਉਹਨਾਂ ਨੇ ਬਾਬਾ ਸਾਹਿਬ ਦੀ ਅਸਲੀ ਜਿਹੜਾ ਇਤਿਹਾਸ ਆ, ਉਹਨਾਂ ਦੀ ਜੀਵਨ ਕਹਾਣੀ ਆ, ਉਹ ਪੜ੍ਹੀ ਨਹੀਂ ਹੋਈ। ਉਹ ਸਿਰਫ ਆਹ ਚੱਲਦੇ ਹੋਏ ਪ੍ਰੋਪੇਗੈਂਡੇ ਤੇ ਭਰੋਸਾ ਕਰ ਲੈਂਦੇ ਨੇ ਵੀ ਬਾਬਾ ਸਾਹਿਬ ਇਸ ਤਰ੍ਹਾਂ ਸੀ। ਬਾਬਾ ਸਾਹਿਬ ਉਹ ਸ਼ਖਸੀਅਤ ਸੀ ਜਿਹੜੇ ਜਿਹੜੀ ਕੌਮ ਚੋਂ ਉੱਠੇ ਸੀ ਉਹਨੂੰ ਭੁੱਲੇ ਨਹੀਂ। ਅੱਜ ਸਾਡੇ ਸਮਾਜ 'ਚ ਕੋਈ ਚਪੜਾਸੀ ਵੀ ਲੱਗ ਜਾਂਦਾ ਤਾਂ ਉਹਨੂੰ ਸਾਡੇ ਸਮਾਜ ਤੋਂ ਮੁਸ਼ਕ ਆਉਣ ਲੱਗ ਜਾਂਦੀ ਆ, ਪਰ ਬਾਬਾ ਸਾਹਿਬ ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ, ਵੱਡੇ ਵੱਡੇ ਵਕੀਲ ਬਣ ਕੇ, ਪ੍ਰਿੰਸੀਪਲ ਬਣ ਕੇ ਵੀ ਆਪਣੇ ਲੋਕਾਂ ਨਾਲ ਜੁੜੇ ਰਹੇ, ਉਹਨਾਂ ਦੀ ਭਲਾਈ ਬਾਰੇ ਗੱਲ ਕਰਦੇ ਰਹੇ। ਉਹ ਪਹਿਲੇ ਆਦਮੀ ਸੀ ਜਿਨ੍ਹਾਂ ਨੇ ਭਾਰਤ ਦਾ ਜਿਹੜਾ ਸਭ ਤੋਂ ਵੱਡਾ ਲੀਡਰ ਸੀ ਮਹਾਤਮਾ ਗਾਂਧੀ, ਉਹਦੇ ਨਾਲ ਟੱਕਰ ਲਈ। ਗੋਲ ਮੇਜ਼ ਕਾਨਫਰੰਸ ਉਹਨਾਂ ਨੇ ਜਾ ਕੇ ਕਿਹਾ ਕਿ ਮੇਰੇ ਸਮਾਜ ਦੇ ਲੋਕਾਂ ਦਾ ਆਗੂ ਸਿਰਫ ਉਹਨਾਂ ਦੀ ਨੁਮਾਇੰਦਗੀ ਮੈਂ ਕਰਦਾ, ਕੋਈ ਗਾਂਧੀ ਨਹਿਰੂ ਵਰਗੇ ਨਹੀਂ ਕਰਦੇ। ਉਹਨਾਂ ਨੇ ਪਹਿਲੀ ਵਾਰੀ ਸਾਨੂੰ ਵੱਖਰੀ ਆਜ਼ਾਦੀ ਦੇ ਹੱਕ ਲੈ ਕੇ ਦਿੱਤੇ, ਵੱਖਰੀ ਚੋਣ ਦੇ ਹੱਕ ਲੈ ਕੇ ਦਿੱਤੇ। ਹਾਲਾਂਕਿ ਬਾਅਦ ਚ ਗਾਂਧੀ ਨੇ ਮਰਨ ਵਰਤ ਰੱਖ ਕੇ ਪੂਨਾ ਪੈਕਟ ਕਰਵਾ ਲਿਆ, ਜਿਹਨੂੰ ਜਿਹਦੇ ਕਰਕੇ ਸਾਨੂੰ ਉਹ ਵੱਖਰੀ ਆਪਣੇ ਸੰਪਰਦਾਇਕ ਜਿਹੜੀ ਫਿਰਕੂ ਚੋਣ ਪ੍ਰਣਾਲੀ ਸੀ ਉਹਦਾ ਹੱਕ ਛੱਡਣਾ ਪਿਆ।
ਉਸ ਤੋਂ ਬਾਅਦ ਬਾਬਾ ਸਾਹਿਬ ਵਾਇਸਰਾਏ ਕੌਂਸਲ ਦੇ ਮੈਂਬਰ ਬਣਦੇ ਨੇ ਜਦੋਂ ਦੂਜੇ ਦੂਜੀ ਸੰਸਾਰ ਜੰਗ ਸ਼ੁਰੂ ਹੁੰਦੀ ਆ। ਜਦੋਂ ਦੂਜੀ ਸੰਸਾਰ ਜੰਗ ਸ਼ੁਰੂ ਹੁੰਦੀ ਹੈਗੀ, ਉਸ ਤੋਂ ਬਾਅਦ ਵਾਇਸਰਾਏ ਆਪਣੀ ਕੌਂਸਲ 'ਚ ਮੈਂਬਰ ਬਣਾਉਂਦਾ, ਉਹਨਾਂ 'ਚ ਬਾਬਾ ਸਾਹਿਬ ਨੂੰ ਰੱਖਦਾ। ਬਾਬਾ ਸਾਹਿਬ ਉਦੋਂ ਲੇਬਰ ਪ੍ਰਤੀ ਜਿਹੜੇ ਸੁਧਾਰ, ਉਹਨਾਂ ਨੂੰ ਅੱਠ ਘੰਟੇ ਦੀ ਡਿਊਟੀ ਕਰਦੇ ਨੇ, ਐਤਵਾਰ ਦੀ ਛੁੱਟੀ ਕਰਦੇ ਨੇ ਤੇ ਲੇਬਰ ਲਈ ਹੋਰ ਬਹੁਤ ਵੈਲਫੇਅਰ ਵਾਲੀਆਂ ਸਕੀਮਾਂ ਦਾ ਐਲਾਨ ਕਰਦੇ ਨੇ। ਜਦੋਂ ਉੱਨੀ ਸੌ ਸੰਤਾਲੀ 'ਚ ਸਾਡਾ ਦੇਸ਼ ਆਜ਼ਾਦ ਹੁੰਦਾ, ਉਦੋਂ ਸਾਡੇ ਨਾਲ ਬਹੁਤ ਵੱਡੀ ਠੱਗੀ ਵੱਜਦੀ ਆ, ਕਿਉਂਕਿ ਜਦੋਂ ਗੋਲ ਮੇਜ਼ ਕਾਨਫਰੰਸਾਂ ਹੋਈਆਂ, ਉਦੋਂ ਇਹਨਾਂ ਅੰਗਰੇਜ਼ਾਂ ਨੇ ਮੁਸਲਮਾਨਾਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ ਤੇ ਅਛੂਤਾਂ ਨੂੰ ਬਰਾਬਰ ਧਿਰ ਬਣਾਇਆ ਸੀ। ਪਰ ਜਦੋਂ ਆਜ਼ਾਦੀ ਉਹ ਦਿੰਦੇ ਨੇ ਤਾਂ ਮੁਸਲਮਾਨਾਂ ਨੂੰ ਪਾਕਿਸਤਾਨ ਦੇ ਦਿੰਦੇ ਨੇ, ਹਿੰਦੂਆਂ ਨੂੰ ਹਿੰਦੁਸਤਾਨ ਮਿਲ ਜਾਂਦੇ ਦਾ, ਤੇ ਸਿੱਖ ਤੇ ਜਿਹੜੇ ਅਛੂਤ ਨੇ ਉਹ ਇਹ ਦੇ ਹੋਏ ਜੇ ਰਹਿ ਜਾਂਦੇ ਨੇ, ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਤਾਂ ਉਸ ਤੋਂ ਬਾਅਦ ਜਿਹੜੇ ਕਾਂਗਰਸ ਦੇ ਲੀਡਰ ਹੁੰਦੇ ਨੇ, ਉਹ ਸਾਰੀ ਉਮਰ ਜੇਲ੍ਹਾਂ 'ਚ ਰਹੇ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਨਹੀਂ ਕੁਛ। ਉਹ ਆਪ 'ਚ ਸੋਚਦੇ ਨੇ ਵੀ ਜਿਹੜਾ ਇਸ ਨਵੇਂ ਆਜ਼ਾਦ ਹੋਏ ਦੇਸ਼ ਦਾ ਸੰਵਿਧਾਨ ਕਿਵੇਂ ਬਣਾਈਏ। ਤਾਂ ਕੋਈ ਕਹਿੰਦਾ ਵੀ ਅਮਰੀਕਾ ਤੋਂ ਬੁਲਾਓ, ਇੰਗਲੈਂਡ ਤੋਂ ਬੁਲਾਓ, ਉਹਨਾਂ ਦੀ ਡਿਊਟੀ ਲਾਓ, ਉਹ ਲਿਖਣਗੇ। ਤਾਂ ਉਸ ਸਮੇਂ ਗਾਂਧੀ ਨੇ ਕਿਹਾ ਕਿ ਤੁਸੀਂ ਬਾਹਰ ਆਪਣੇ ਪ੍ਰਦੇਸ਼ਾਂ 'ਚ ਦੀ ਗੱਲ ਕਰ ਰਹੇ ਹੋ, ਸਾਡੇ ਇੱਥੇ ਬਹੁਤ ਵੱਡਾ ਵਿਦਵਾਨ ਆ ਜਿਹੜਾ ਸੰਵਿਧਾਨ ਲਿਖਦਾ। ਫਿਰ ਅਖੀਰ ਨੂੰ ਉਹ ਬਾਬਾ ਸਾਹਿਬ ਦਾ ਨਾਮ ਸੁਝਾਉਂਦੇ ਨੇ ਤੇ ਬਾਬਾ ਸਾਹਿਬ ਨੂੰ ਕਾਨੂੰਨ ਮੰਤਰੀ ਬਣਾ ਕੇ ਆਪਣੇ ਸੰਵਿਧਾਨ ਲਿਖਾਇਆ ਜਾਂਦਾ। ਤੇ ਜਦੋਂ ਬਾਬਾ ਸਾਹਿਬ ਰਿਕਾਰਡ ਸਮੇਂ 'ਚ ਸੰਵਿਧਾਨ ਲਿਖ ਦਿੰਦੇ ਨੇ ਤਾਂ ਉਹ ਭਾਰਤ 'ਚ ਲਾਗੂ ਹੁੰਦਾ ਤੇ ਭਾਰਤ 'ਚ ਇੱਕ ਨਵੇਂ ਯੁੱਗ ਦਾ ਆਰੰਭ ਹੁੰਦਾ। ਭਈ ਇਹ ਠੀਕ ਹੈ ਭਈ ਮਨ ਮਰਜ਼ੀ ਮੁਤਾਬਕ ਉਹ 'ਚ ਧਾਰਾਵਾਂ ਪਾ ਨਹੀਂ ਸਕੇ। ਜਦੋਂ ਉੱਨੀ ਸੌ ਛਿਆਲੀ 'ਚ ਉਹਨਾਂ ਨੇ ਅੰਗਰੇਜ਼ਾਂ ਨੂੰ ਸੰਵਿਧਾਨ ਬਾਰੇ ਮੰਗ ਪੱਤਰ ਦਿੱਤਾ ਸੀ ਤਾਂ ਉਹਨਾਂ ਨੇ ਕਿਹਾ ਸੀ ਜਿਹੜੇ ਪੈਦਾਵਾਰ ਦੇ ਸਾਧਨ ਨੇ ਉਹਨਾਂ ਦਾ ਕੌਮੀਕਰਨ ਹੋਣਾ ਚਾਹੀਦਾ ਤੇ ਬਾਕੀ ਸਾਰਿਆਂ ਚੀਜ਼ਾਂ ਤੇ ਰਾਜ ਦਾ ਕੰਟਰੋਲ ਹੋਣਾ ਚਾਹੀਦਾ। ਉਸ ਸਮੇਂ ਉਹ ਕਮਿਊਨਿਸਟ ਮੈਨੀਫੈਸਟੋ ਤੋਂ ਪ੍ਰੇਰਿਤ ਹੁੰਦੇ ਨੇ, ਉਹ ਸਟੇਟ ਸੋਸ਼ਲਿਜ਼ਮ ਦੀ ਗੱਲ ਕਰਦੇ ਨੇ, ਰਾਜਕੀ ਸਮਾਜਵਾਦ ਦੀ ਗੱਲ ਕਰਦੇ ਨੇ। ਪਰ ਜਦੋਂ ਉਹ ਸੰਵਿਧਾਨ ਬਣਾਉਂਦੇ ਨੇ ਤਾਂ ਉਹ ਇੱਕੋ ਮੈਂਬਰ ਹੁੰਦੇ ਨੇ, ਜਦੋਂ ਕਿ ਦੂਜੇ ਪਾਸੇ ਸਾਰੀ ਵਿਰੋਧੀ ਧਿਰ ਹੁੰਦੀ ਹੈ। ਹਰੇਕ ਧਾਰਾ ਨੇ ਸਾਰਿਆਂ ਦੀ ਬਹੁ ਸੰਮਤੀ ਨਾਲ ਪ੍ਰਵਾਨਿਤ ਹੋਣਾ ਹੁੰਦਾ, ਇਸ ਕਰਕੇ ਬਹੁਤ ਸਾਰੀਆਂ ਧਾਰਾਵਾਂ ਰੱਦ ਹੁੰਦੀਆਂ ਨੇ, ਉਹ ਮਨਮਰਜ਼ੀ ਦਾ ਸੰਵਿਧਾਨ ਨਹੀਂ ਬਣਾ ਸਕਦੇ। ਇਸ ਤਰ੍ਹਾਂ ਬਾਬਾ ਸਾਹਿਬ ਨੇ ਸਾਰੀ ਉਮਰ ਸਾਡੀ ਬਿਹਤਰੀ ਲਈ ਕੰਮ ਕਰਿਆ। ਇਸ ਸੰਘਰਸ਼ ਦੌਰਾਨ ਗਰੀਬੀ ਕਾਰਨ ਤੇ ਉਹਨਾਂ ਦੇ ਚਾਰ ਬੱਚੇ ਵੀ ਮਰ ਜਾਂਦੇ ਨੇ, ਉਹਨਾਂ ਦੀ ਪਤਨੀ ਵੀ ਮਰ ਜਾਂਦੀ ਆ, ਪਰ ਇਸ ਦੇ ਬਾਵਜੂਦ ਉਹ ਸਾਡੇ ਲੋਕਾਂ ਦੇ ਫਾਇਦੇ ਲਈ ਲੜਦੇ ਰਹਿੰਦੇ ਨੇ। ਮੈਂ ਸਾਡੀ AMBADKAR ਸਭਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਹ ਮਿਸਾਲ ਬਾਲੀ ਹੋਈ ਆ, ਹਰ ਸਾਲ ਕਰਾਉਂਦੇ ਆ ਰਹੇ ਨੇ।
ਬਹੁਤ ਵਧੀਆ, ਸਾਨੂੰ ਸਾਡੇ ਮਸੀਹਿਆਂ ਨੂੰ ਯਾਦ ਵੀ ਕਰਨਾ ਚਾਹੀਦਾ। ਇਸ ਮੌਕੇ ਤੇ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਸਾਡੀਆਂ ਸਾਡੇ ਸਮਾਜ ਪ੍ਰਤੀ ਕੀ ਜ਼ਿੰਮੇਵਾਰੀਆਂ ਨੇ, ਅਸੀਂ ਉਹਨਾਂ ਨੂੰ ਕਿਵੇਂ ਪੂਰਾ ਕਰਨਾ। ਅੱਜ ਵੀ ਸਾਡਾ ਸਮਾਜ ਸਾਰੇ ਸਾਧਨਾਂ ਤੋਂ ਹੀਣਾ, ਸਾਡੇ ਲੋਕ ਅੱਜ ਵੀ ਦਿਹਾੜੀਦਾਰ ਨੇ, ਸਾਡੀਆਂ ਮਾਵਾਂ ਭੈਣਾਂ ਅੱਜ ਵੀ ਫੈਕਟਰੀਆਂ 'ਚ ਜਾਂ ਖੇਤਾਂ 'ਚ ਦਿਹਾੜੀ ਕਰਦਿਆਂ ਫਿਰਦੀਆਂ ਨੇ। ਇਹਨਾਂ ਸਾਧਨਾਂ ਤੇ ਮੁੱਠੀ ਭਰ ਲੋਕ ਅੱਜ ਵੀ ਇਜਾਰੇਦਾਰੀ ਮਾਣ ਰਹੇ ਨੇ। ਆਹ ਕੱਲ੍ਹ ਪਰਸੋਂ ਦੀ ਗੱਲ ਹੈ, ਹੈਦਰਾਬਾਦ 'ਚ ਇੱਕ ਜੰਗਲ ਉਜਾੜਿਆ ਜਾ ਰਿਹਾ। ਆਦੀਵਾਸੀ ਲੋਕ ਨੇ, ਉਹਨਾਂ ਦੀ ਜ਼ਿੰਦਗੀ ਉਹਨਾਂ ਦੇ ਉਹ ਨਿਰਭਰ ਆ, ਪਰ ਇਸ ਦੇ ਬਾਵਜੂਦ ਉਹਨਾਂ ਦਾ ਰੁਜ਼ਗਾਰ ਖਤਮ ਕੀਤਾ ਜਾ ਰਿਹਾ। ਸਾਡੇ ਲੋਕਾਂ ਦਾ ਮਸ਼ੀਨੀਕਰਨ ਕਰਕੇ ਰੁਜ਼ਗਾਰ ਖੋਇਆ ਜਾ ਰਿਹਾ। ਅੱਜ ਸਾਨੂੰ ਲੋੜ ਆ, ਸਾਡੇ ਸਾਰੇ ਸਮਾਜ ਨੂੰ ਜਾਗਣ ਦੀ ਲੋੜ ਆ ਕਿ ਅਸੀਂ ਇੱਕ ਹੋ ਕੇ ਆਪਣੇ ਹੱਕਾਂ ਲਈ ਲੜੀਏ, ਇਸ ਦੇਸ਼ ਦੇ ਸਾਧਨਾਂ ਚੋਂ ਆਪਣਾ ਹਿੱਸਾ ਬਣਾਈਏ। ਅਸੀਂ ਜੇ ਮਿਲ ਕੇ ਲੜਾਂਗੇ ਤਾਂ ਹੀ ਆਪਣੇ ਹੱਕ ਲੈ ਸਕਾਂਗੇ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਹੁਣ ਮੈਂ ਬੇਨਤੀ ਕਰਾਂ ਸਰਦਾਰ ਕੁਲਵੰਤ ਸਿੰਘ ਜੀ, ਸਾਬਕਾ ਐਸਪੀ ਸਾਹਿਬ, ਰਿਟਾਇਰ ਜੇਲ੍ਹ ਸੁਪਰਡੈਂਟ, ਪੰਜ ਮਿੰਟ ਦੇ ਲਈ ਆਪਣੇ ਵਿਚਾਰ ਰੱਖਣਗੇ। ਕੁਲਵੰਤ ਸਿੰਘ ਐਸਪੀ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ। ਪੰਡਾਲ ਦੇ ਵਿੱਚ ਬਹੁਤ ਹੀ ਉੱਚ ਸ਼ਖਸੀਅਤਾਂ ਜਿਨ੍ਹਾਂ ਦੇ ਨਾਂ ਲਵਾਂਗੇ, ਇੱਕ ਅੱਧਾ ਰਹਿ ਜਾਣਾ ਤੇ ਫਿਰ ਉਹਨੇ ਗੁੱਸਾ ਕਰ ਲੈਣਾ। ਸਾਰੇ ਹੀ ਮੇਰੇ ਮੇਰੇ ਵਾਸਤੇ ਸਤਿਕਾਰ ਤੋਂ। ਔਰ ਮੈਂ ਗੱਲ ਰੱਖਣ ਲੱਗਿਆ, ਜੋ ਪ੍ਰਬੰਧਕ ਨੇ ਜੋ ਵਿਸ਼ਾਲ ਚੇਤਨਾ ਸਮਾਗਮ ਨੂੰ ਕੰਡਕਟ ਕਰ ਰਹੇ ਨੇ, ਉਹਨਾਂ ਦੇ ਨਾਂ ਤੇ ਪਹਿਲਾਂ ਤਾਂ ਜ਼ੋਰਦਾਰ ਤਾੜੀ ਹੋ ਜੇ। ਸ਼ੁਕਰੀਆ, ਮਿਹਰਬਾਨੀ, ਕਿਉਂਕਿ ਇਹ ਜਿਹੇ ਉਪਰਾਲੇ ਟਾਵੇਂ ਹੀ ਕਰਦੇ ਨੇ। ਇਹੋ ਜਿਹਾ ਇੱਕ ਉਪਰਾਲਾ ਜੱਸਲ ਸਾਹਿਬ ਆਪਣੀ ਜ਼ੁਬਾਨੀ ਦੱਸਣਗੇ, ਪਟਿਆਲੇ ਕੀਤਾ ਜਾ ਰਿਹਾ। ਮੈਂ ਬਹੁਤ ਵਾਰੀ ਪੜ੍ਹਦਾ ਹਾਂ ਉਹਨਾਂ ਬਾਰੇ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਤੇ ਇਹੋ ਜਿਹਾ ਕੁਝ ਕਰਨ ਦੀ ਲੋੜ ਹੈ। ਗੱਲਾਂ ਨਾਲ ਕੁਝ ਨਹੀਂ ਬਣਨਾ, ਗੱਲਾਂ ਨਾਲ ਕੜਾਹ ਨਹੀਂ ਬਣਦਾ। ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ, ਗੱਲਾਂ ਨਾਲ ਕੜਾਹ ਨਹੀਂ ਬਣਦਾ। ਮੈਂ ਬੜਾ ਵਿਸਤਾਰ 'ਚ ਨਹੀਂ ਜਾਵਾਂਗਾ ਕਿਉਂਕਿ ਸਾਲਜੀ ਸਾਹਿਬ ਨੇ ਸਾਰੇ ਕੁਝ ਦੱਸ ਦਿੱਤਾ ਤੇ ਬਾਰ-ਬਾਰ ਉਹਨਾਂ ਗੱਲਾਂ ਨੂੰ ਰਿਪੀਟ ਕਰਕੇ ਮੈਂ ਤੁਹਾਨੂੰ ਬੋਰ ਨਹੀਂ ਕਰਨਾ ਚਾਹੁੰਦਾ। ਔਰ ਇੱਕ ਅੱਜ ਮੇਰੇ ਅੰਦਰ ਇੱਕ ਵੱਖਰਾ ਉਤਸ਼ਾਹ ਜ਼ਰੂਰ ਪੈਦਾ ਹੋਇਆ ਹੈ। ਇੱਧਰ ਬੀਬੀਆਂ ਭੈਣਾਂ ਦੇ ਕੇ ਇੰਨੀ ਤਾਂ ਸਾਡੇ ਸਮਾਜ ਦੇ ਵਿੱਚ ਬੀਬੀਆਂ ਭੈਣਾਂ ਦੀ ਹਾਜ਼ਰੀ ਨਹੀਂ ਹੁੰਦੀ। ਪੱਪਨ ਜੀ, ਮੇਰੇ ਖਿਆਲ ਦੇ ਵਿੱਚ ਉਹਨਾਂ ਦਾ ਵਿਸ਼ੇਸ਼ ਉਪਰਾਲਾ, ਉਹ ਪਿੰਡ ਤੋਂ ਗੱਲ ਕਰਦੇ ਨੇ। ਮੇਰਾ ਮਨ ਕਰਦਾ ਹੈ ਕਿ ਇਸ ਮੰਚ ਦੇ ਉੱਤੇ ਨਾਰੀ ਸ਼ਕਤੀ ਵਾਸਤੇ ਵੀ ਗੱਲ ਕੀਤੀ ਜਾਵੇ।
ਮੈਂ ਕਹਾਂਗਾ ਨਾਰੀ ਸ਼ਕਤੀ ਦੀ ਸਾਰਿਆਂ ਨੇ ਬੋਲਣਾ ਹੈ ਜਿੰਦਾਬਾਦ। ਨਾਰੀ ਸ਼ਕਤੀ, ਨਾਰੀ ਸ਼ਕਤੀ, ਨਾਰੀ ਸ਼ਕਤੀ। ਇੱਥੇ ਜਿੱਥੇ ਨਾਰੀ ਦੇ ਵਿੱਚ ਅਸੀਂ ਆਪਣੀ ਮਾਤਾ ਨੂੰ ਯਾਦ ਕਰਦੇ ਹਾਂ, ਹਾਂ ਜਿਹੜੇ ਨੇ ਜਿਹੜੇ ਨੇ ਆਪਣੀ ਮਾਂ ਨੂੰ ਪਿਆਰ ਨਹੀਂ ਕੀਤਾ ਸ਼ਾਇਦ ਉਹ ਨਾ ਕਰੇ। ਬਾਬਾ ਸਾਹਿਬ ਭੀਮ ਰਾਓ AMBADKAR ਦੀ ਮਾਤਾ ਜੀ ਅਸਲ ਵਿੱਚ ਉਹਨਾਂ ਜੋ ਉਹਨਾਂ ਦੇ ਪਿਤਾ ਜੀ ਸਨ, ਉਹਨਾਂ ਨੂੰ ਪ੍ਰੇਰਿਤ ਕਰਨ ਵਾਲੇ ਉਹਨਾਂ ਦੀ ਮਾਤਾ ਜੀ ਸਨ। ਇਹ ਗੱਲ ਵੱਖਰੀ ਹੈ ਕਿ ਜੀਵਨ ਦੇ ਵਿੱਚ ਮਰਨਾ ਜੰਮਣਾ ਚੱਲਿਆ ਰਹਿੰਦਾ ਹੈ। ਉਹਨਾਂ ਨੂੰ ਜ਼ਿਆਦਾ ਸਮਾਂ ਉਹਨਾਂ ਦੇ ਕੋਲੇ ਨਹੀਂ ਗੁਜ਼ਾਰਿਆ। ਉਹ ਧੰਨਭਾਗ ਨੇ ਮਾਵਾਂ ਜਿਹੜੀਆਂ ਆਪਣੇ ਪੁੱਤਾਂ ਨੂੰ ਪਾਲਦੀਆਂ ਨੇ। ਔਰ ਇਹ ਜਿਹੜੀ ਅਸੀਂ ਇਹ ਛਪਵਾਏ ਸੀਗੇ ਦੋ ਸਾਲ ਪਹਿਲਾਂ, ਅੱਜ ਮੈਂ ਇੱਧਰ ਆਉਣ ਲੱਗਿਆ, ਮੇਰੀ ਧਰਮ ਪਤਨੀ ਸੁਨਾਮ ਤੋਂ ਨੇ ਜੀ, ਉਹਨਾਂ ਨੇ ਕਿਹਾ ਆ ਲੈ ਕੇ ਜਾਓ ਉੱਥੇ ਸੁਨਾਮ ਚੱਲੇ ਉੱਥੇ ਲੈ ਕੇ ਜਾਓ। ਮੈਂ ਕਿਹਾ ਤੂੰ ਚੱਲ ਨਾਲ। ਕਹਿੰਦੇ ਜਦੋਂ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਇਹ ਲੈ ਗਏ ਬਾਬਾ ਸਾਹਿਬ ਦੀ ਇਹ ਪੋਸਟਰ ਲੈ ਗਏ, ਬਾਈ ਜੀ ਜਿਨ੍ਹਾਂ ਨੇ ਨਹੀਂ ਲਿਆ ਇਹਨਾਂ ਨੂੰ ਸਾਰਿਆਂ ਨੂੰ ਦੇ ਦਿਓ, ਕਿਉਂਕਿ ਇਹ ਛਪਵਾਏ ਸੀ ਮੈਂ ਜਦੋਂ ਰਿਟਾਇਰ ਹੋਇਆ ਸੀਗਾ ਉਦੋਂ ਪੱਚੀ ਛੱਬੀ ਹਜ਼ਾਰ ਲਾ ਕੇ ਛਪਵਾਏ ਸੀ ਕਿ ਵੱਡੇ ਪੱਧਰ ਤੇ ਇਹਨੂੰ ਸਕੂਲਾਂ 'ਚ ਦਿੱਤਾ ਜਾਵੇ, ਲੇਕਿਨ ਕੁਝ ਕਾਰਨਾਂ ਕਰਕੇ ਅਸੀਂ ਉਹ ਮੁਹਿੰਮ ਨੂੰ ਅੱਗੇ ਨਹੀਂ ਵਧਾ ਸਕੇ। ਫਿਰ ਅਸੀਂ ਇਹਦੇ ਵਿੱਚ ਦੱਸਣਾ ਚਾਹੁੰਦੇ ਹਾਂ, ਖਾਸ ਕਰਕੇ ਇੱਧਰ ਭੈਣਾਂ ਮਾਵਾਂ ਜੋ ਬੈਠੀਆਂ ਨੇ, ਇਹਨੂੰ ਆਪਣੇ ਘਰੇ ਇਹਦੇ ਦੋ ਹਿੱਸੇ ਬਣ ਜਾਣਗੇ, ਜੜਾ ਕੇ ਆਪਣੇ ਘਰ ਵਿੱਚ ਰੱਖਣਾ ਹੈ, ਇਹਨੂੰ ਜੜਾ ਕੇ ਆਪਣੇ ਘਰ ਵਿੱਚ ਰੱਖਣਾ ਹੈ ਔਰ ਆਪਣੇ ਬੱਚੇ ਪ੍ਰੇਰਿਤ ਫਿਰ ਹੋਣਗੇ। ਅੰਬੇਦਕਰਵਾਦ, ਅੰਬੇਦਕਰਿਜ਼ਮ ਬਚਪਨ ਤੋਂ ਪੈਦਾ ਹੁੰਦਾ ਹੈ। ਜੇਕਰ ਖਾਸ ਕਰਕੇ ਮਾਵਾਂ ਭੈਣਾਂ ਇੱਧਰ ਬੱਚੀਆਂ ਬੈਠੀਆਂ ਨੇ, ਮੈਂ ਉਹਨਾਂ ਨੂੰ ਵਿਸ਼ੇਸ਼ ਕਹਾਂਗਾ ਕਿ ਬਾਈ ਜੀ ਤਾਂ ਸਾਰੇ ਮੇਰੇ ਵਾਂਗੂ ਘਰ ਤੋਂ ਦੂਰ ਹੀ ਰਹਿੰਦੇ ਨੇ, ਕਿਉਂਕਿ ਡਿਊਟੀਆਂ ਨੇ, ਕਿਸੇ ਦੀ ਦਿਹਾੜੀ ਹੈ, ਕਿਸੇ ਦੀ ਫੈਕਟਰੀ ਡਿਊਟੀ ਹੈ, ਜਾਂ ਫਿਰ ਕੋਈ ਪ੍ਰਿੰਸੀਪਲ ਹੈ ਜਾਂ ਕੋਈ ਪ੍ਰੋਫੈਸਰ ਹੈ, ਅਧਿਆਪਕ ਹੈ, ਵੱਖ-ਵੱਖ ਡਿਊਟੀਆਂ ਹੁੰਦੀਆਂ ਨੇ, ਪਰ ਮਾਵਾਂ ਜ਼ਿਆਦਾਤਰ ਘਰੇ ਰਹਿੰਦੀਆਂ ਨੇ। ਮੇਰੇ ਕਹਿਣ ਦਾ ਭਾਵ ਜੇਕਰ ਇਹ ਬਾਬਾ ਸਾਹਿਬ ਵੱਲੋਂ ਜੋ ਪੜ੍ਹਾਈ ਕੀਤੀ ਗਈ ਹੈ, ਇਹ ਸਾਰਾ ਵਿਸਤਾਰਪੂਰਵਕ ਲਿਖਿਆ ਗਿਆ ਹੈ। ਜੇਕਰ ਬੱਚਾ ਧਿਆਨ ਨਾਲ ਰੋਜ਼ ਇਹ ਦੇਖੇ, ਮੇਰੇ ਖਿਆਲ ਦੇ ਵਿੱਚ ਉਹ ਜੇ ਜ਼ਿਆਦਾ ਤਾਂ ਨਹੀਂ ਤਾਂ ਪੀ ਐਚ ਡੀ ਵਗੈਰਾ ਵੱਲ ਤਾਂ ਜਾ ਸਕਦਾ। ਜੇਕਰ ਤੁਸੀਂ ਚਾਹੁੰਦੇ ਹੋ ਖਾਸ ਕਰਕੇ ਤੁਹਾਡੇ ਬੱਚੇ ਪੜ੍ਹਨ, ਘਰਾਂ ਵਿੱਚ ਹੋਰ ਸੌ ਤਸਵੀਰਾਂ ਲੈ ਲਓ, ਮੈਂ ਕਿੱਦਾਂ ਨਾਂ ਨਹੀਂ ਲਵਾਂਗਾ, ਉਹ ਤੁਹਾਡੀ ਮਰਜ਼ੀ ਹੈ, ਪਰ ਬਰਾਏ ਮਿਹਰਬਾਨੀ ਕਰਕੇ ਬਾਬਾ ਸਾਹਿਬ ਦੀ ਤਸਵੀਰ ਆਪਣੇ ਘਰ ਵਿੱਚ ਜ਼ਰੂਰ ਰੱਖੋ, ਔਰ ਖਾਸ ਕਰਕੇ ਜਿਹਦੇ ਵਿੱਚ ਉਹ ਪ੍ਰੇਰਿਤ ਹੋਣ। ਮੈਂ ਮਨੋਵਿਗਿਆਨ ਦਾ ਸਟੂਡੈਂਟ ਹਾਂ, ਮੈਨੂੰ ਪਤਾ ਹੈ ਬੱਚੇ ਦੀ ਮਾਨਸਿਕਤਾ ਕਿਸ ਤਰ੍ਹਾਂ ਡਿਵੈਲਪ ਹੁੰਦੀ ਹੈ। ਜੇਕਰ ਬੱਚੇ ਦੀ ਮਾਨਸਿਕਤਾ ਮੇਰੇ ਪਿਤਾ ਦੀ ਤਰ੍ਹਾਂ ਸਰਦਾਰ ਕਰਮ ਸਿੰਘ ਜਖੇਪਲ ਤੋਂ ਭਗਤ ਦੇ ਨਾਂ ਦੇ ਨਾਲ ਨਾਂ ਦੇ ਨਾਲ ਜਾਣੇ ਜਾਂਦੇ ਨੇ। ਉਹਨਾਂ ਨੇ ਮੈਨੂੰ ਬਚਪਨ ਦੇ ਵਿੱਚ ਹੀ AMBADKar ਬਾਦ ਤੇ ਅੰਬੇਦਕਰਿਜ਼ਮ ਬਾਰੇ ਪੜ੍ਹਾਇਆ ਤੇ ਕਿਸ ਤਰ੍ਹਾਂ AMBADKar ਨੇ ਗਰੀਬੀ 'ਚ ਰਹਿ ਕੇ ਪੜ੍ਹਾਈਆਂ ਕੀਤੀਆਂ। ਉਸੇ ਤਰ੍ਹਾਂ ਮੈਂ ਫੌਜ ਦੀ ਨੌਕਰੀ ਕਰਦਾ ਕਰਦਾ ਵੀ ਮੈਂ ਘਰੇ ਨਹੀਂ ਬੈਠਾ, ਸਮੈਸਟਰ ਲਾਅ ਕਾਲਜ ਪੁਣੇ ਦੇ ਵਿੱਚ ਮੈਂ ਸਟੱਡੀ ਕਰਦਾ ਰਿਹਾ। ਦਿਨ ਭਰ ਡਿਊਟੀ ਕਰਨੀ, ਆਰਮੀ ਦੀ ਔਖੀ ਡਿਊਟੀ ਕਰਨੀ, ਪਰ ਫਿਰ ਵੀ ਮਨ ਵਿੱਚ ਲਲਕ ਸੀ, ਮਨ ਵਿੱਚ ਚਾਹਤ ਸੀ ਕਿ ਮੈਂ ਅੱਗੇ ਪੜ੍ਹਨਾ ਹੈ, ਕਿਉਂਕਿ ਬਾਬਾ ਸਾਹਿਬ ਨੇ ਕੋਈ ਸੌਖਾ ਨਹੀਂ ਪੜ੍ਹਿਆ, ਇੰਨੀਆਂ ਡਿਗਰੀਆਂ ਕੀਤੀਆਂ, ਦਿਹਾੜੀਆਂ ਕਰਕੇ ਉਹਨਾਂ ਨੇ ਵੀ ਪੜ੍ਹੇ ਨੇ। ਤਾਂ ਜੇਕਰ ਭੈਣੋ ਮੇਰੀਓ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਜ਼ਰੂਰ ਪੜ੍ਹਨ, ਤਾਂ ਬਾਬਾ ਸਾਹਿਬ ਦੀ ਕਸਮ ਖਾਓ ਕਿ ਆਪਣੇ ਘਰ ਇਹਨੂੰ ਜੜਾ ਕੇ ਜ਼ਰੂਰ ਰੱਖਿਓ ਤੇ ਕੋਸ਼ਿਸ਼ ਕਰਿਓ ਮੇਰੇ ਪਿਤਾ ਦੀ ਤਰ੍ਹਾਂ ਕਿ ਆ ਪੜ੍ਹ ਕੇ ਸੁਣਾ, ਮੈਨੂੰ ਤਾਂ ਪਤਾ ਨਹੀਂ। ਤੇ ਜਦੋਂ ਬਾਰ-ਬਾਰ ਪੜ੍ਹਨਗੇ, ਇੱਕ ਮਿੰਟ ਹੋਰ ਲਵਾਂਗਾ, ਇਹਦੇ ਵਿੱਚ ਅੰਗਰੇਜ਼ੀ ਦੇ ਵਿੱਚ ਹੈ, ਬਾਅਦ ਮੈਂ ਤਰਜਮਾ ਪੰਜਾਬੀ ਪੰਜਾਬੀ ਚ ਕਰਾਂਗਾ। ਮੇਰੇ ਨਾਲ ਨਾਲ ਥੋੜਾ ਬੋਲਣ ਦੀ ਕੋਸ਼ਿਸ਼ ਕਰਨਾ, ਜਿਹੜੇ ਇੱਕ ਸਿਰਫ ਇੱਕ ਮਿੰਟ ਦਾ ਹੀ ਹੈ, ਤਾਂ ਕਿ ਸਾਨੂੰ ਪਤਾ ਲੱਗੇ ਜੇ ਬਾਬਾ ਸਾਹਿਬ ਦੀ ਵਿਚਾਰਧਾਰਾ ਕੀ ਸੀ ਐਜੂਕੇਸ਼ਨ ਬਾਰੇ, ਵਿੱਦਿਆ ਬਾਰੇ। ਅੱਜ ਸਾਡੇ ਬਹੁਤੇ ਅਧਿਆਪਕ, ਬਹੁਤੇ ਪ੍ਰਿੰਸੀਪਲ, ਗੁੱਸਾ ਨਾ ਕਰਨਾ, ਪੈਨਸ਼ਨ ਲੈ ਲਈ, ਘਰੇ ਬਹਿ ਗਏ। ਮੈਂ ਕਿਤੇ ਅਧਿਆਪਕ ਨਹੀਂ ਲੱਗਿਆ, ਮੈਂ ਕਿਤੇ ਪ੍ਰਿੰਸੀਪਲ ਨਹੀਂ ਲੱਗਿਆ, ਪਰ ਮੈਂ ਵਿੱਦਿਆ ਦੇ ਨਾਲ ਜੁੜਿਆ ਰਿਹਾ ਤੇ ਅੱਜ ਵੀ ਜੁੜਿਆ ਹੋਇਆ। ਅੱਜ ਵੀ ਇੱਥੇ ਜਿਹੜੀ ਸੰਗਰੂਰ ਦੀ ਲਾਇਬ੍ਰੇਰੀ ਹੈ, ਉੱਥੇ ਜਾ ਕੇ ਬੱਚਿਆਂ ਨੂੰ ਫ੍ਰੀ ਇੰਗਲਿਸ਼ ਵਗੈਰਾ ਪੜ੍ਹਾਈਂਦੀ ਹੈ, ਰੋਜ਼ ਦੋ ਆਰਟੀਕਲ ਇੰਗਲਿਸ਼ ਦੇ ਕਰਵਾਈਦੇ ਨੇ, ਕਿਉਂਕਿ ਅੰਗਰੇਜ਼ੀ ਦਾ ਜ਼ਮਾਨਾ ਹੈ, ਹਰ ਕੰਮ ਦੇ ਵਿੱਚ ਅਸੀਂ ਦੇਖਦੇ ਹਾਂ ਅੰਗਰੇਜ਼ੀ ਦੀ ਵਰਤੋਂ ਕੀਤੀ ਜਾਂਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਅੰਤਰਰਾਸ਼ਟਰੀ ਪੱਧਰ ਤੇ ਬਣਨ, ਬਾਬਾ ਸਾਹਿਬ ਭੀਮ ਰਾਓ AMBADKar ਦੀ ਤਰ੍ਹਾਂ ਉਹ ਵੀ ਉੱਚ ਡਿਗਰੀਆਂ ਹਾਸਲ ਕਰਨ, ਤਾਂ ਉਹਨਾਂ ਦਾ ਜ਼ੋਰ ਦਿਓ, ਵਿੱਦਿਆ ਦੇ ਉੱਤੇ ਜ਼ੋਰ ਦਿਓ, ਖਾਸ ਕਰਕੇ ਇੰਗਲਿਸ਼ ਦੇ ਉੱਤੇ ਜ਼ੋਰ ਦਿਓ। ਔਰ ਖਾਸ ਕਰਕੇ ਬੱਚੀਆਂ, ਮੈਂ ਦੇਖਦਾ ਕਿ ਤੁਹਾਡੇ ਜੋਸ਼ ਕਿੰਨਾ ਕਿ ਮੈਂ ਬੋਲਾਂਗਾ, ਪਿੱਛੇ ਪਿੱਛੇ ਬੋਲਣ ਦੀ ਕੋਸ਼ਿਸ਼ ਕਰ ਰਹੀ ਹਾਂ। ਮਨਦੀਪ, it is the, ਪਿੱਛੇ ਬੋਲਣਾ ਬਈ, it is the, ਜਿਵੇਂ ਆਪਾਂ ਕਸਮ ਖਾਂਦੇ ਆ, it is the, ਆਵਾਜ਼ ਨਹੀਂ ਆ ਰਹੀ, it is the education which is the right weapon to cut the social slavery, and it is education which will enlighten the downtrodden masses to come up and gain social status, economic betterment and political freedom.
ਪਿਆਰੇ ਸਾਥੀਓ, ਇਹਦਾ ਅਰਥ ਇੰਨੀ ਹੈ, ਬਾਬਾ ਸਾਹਿਬ ਦੀ ਵਿਚਾਰਧਾਰਾ ਹੈ, ਇਹ ਅਸੀਂ ਛਪਾਈ ਤਾਂ ਸੀ ਕਿ ਘਰਾਂ ਦੇ ਵਿੱਚ ਪਤਾ ਲੱਗੇ ਕਿ ਵਿੱਦਿਆ ਦੀ ਵੈਲਿਊ ਕੀ ਹੈ, ਕਿ ਇਹ ਵਿੱਦਿਆ ਹੀ ਹੈ ਜਿਹਦੇ ਨਾਲ, ਜਾਣੀ ਕਿ ਜਾਂ ਕਹੀਏ ਵਿੱਦਿਆ ਹੀ ਇੱਕ ਇਹੋ ਜਿਹਾ ਹਥਿਆਰ ਹੈ ਜਿਹਦੇ ਨਾਲ ਅਸੀਂ ਆਪਣੀ ਸਮਾਜਿਕ ਗੁਲਾਮੀ ਕੱਟ ਸਕਦੇ ਹਾਂ। ਮੇਰੇ ਪਿਆਰੇ ਖਾਸ ਕਰਕੇ ਬੱਚਿਓ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਸਮਾਜ ਦੀ ਗੁਲਾਮੀ ਕੱਟੀ ਜਾਵੇ ਤਾਂ ਤੁਸੀਂ ਵਿੱਦਿਆ ਦਾ ਹਥਿਆਰ ਵਰਤਣਾ। ਮੈਨੂੰ ਪਤਾ ਹੈ ਕਿ ਵਿੱਦਿਆ ਦਾ ਸਰਕਾਰਾਂ ਬਹੁਤ ਕੁਝ ਕਰ ਰਹੀਆਂ ਨੇ, ਕੋਸ਼ਿਸ਼ ਆਪਣੇ ਤੌਰ ਤੇ ਬਹੁਤ ਕੁਝ ਕਰ ਰਹੀਆਂ ਨੇ ਤੇ ਬਹੁਤ ਕੁਝ ਹੋ ਵੀ ਰਿਹਾ, ਪਰ ਸਾਡੇ ਘਰਾਂ ਦਾ ਵਾਤਾਵਰਨ ਵਿੱਦਿਆ ਵਾਲਾ ਨਹੀਂ ਹੈ, ਲੜਾਈ ਝਗੜਿਆਂ ਵਾਲਾ ਹੈ, ਤਰੰਗੀਆਂ ਤੰਗੀਆਂ ਤੁਰਸ਼ੀਆਂ ਵਾਲਾ ਹੈ। ਅਸੀਂ ਥੱਕੇ ਟੁੱਟੇ ਆਉਨੇ ਆ, ਸ਼ਾਮ ਨੂੰ ਪੈਗ ਲਾਉਨੇ ਆ ਜਾਂ ਫਿਰ ਵੱਖ-ਵੱਖ ਤਰ੍ਹਾਂ ਦੀਆਂ ਨਸ਼ੀਲੀਆਂ ਗੋਲੀਆਂ ਖਾ ਕੇ ਪੈ ਜਾਂਦੇ ਆ ਤੇ ਇਹ ਭੁੱਲ ਜਾਂਦੇ ਆ ਕਿ ਬੱਚਿਆਂ ਦੇ ਪ੍ਰਤੀ ਵੀ ਸਾਡੀ ਕੋਈ ਜ਼ਿੰਮੇਵਾਰੀ ਹੈ। ਮੇਰੇ ਭਰਾਵੋ, ਜੇਕਰ ਤੁਸੀਂ ਚਾਹੁੰਦੇ ਹੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਵੀ ਬਾਬਾ ਸਾਹਿਬ ਦੀ ਤਰ੍ਹਾਂ ਮਹਾਨ ਬਣਨ ਤੇ ਇਹਨਾਂ ਨਸ਼ਿਆਂ ਤੋਂ ਦੂਰ ਰਹੋ। ਜਿਹੜੀਆਂ ਕਮਾਂਡਮੈਂਟਸ ਨੇ, ਬਾਈ ਕਮਾਂਡਮੈਂਟਸ ਨੇ ਬਾਬਾ ਸਾਹਿਬ ਦੀਆਂ, ਉਹਨਾਂ ਵਿੱਚ ਸਾਫ਼ ਲਿਖਿਆ ਹੈ ਕਿ ਹਰ ਤਰ੍ਹਾਂ ਦੇ ਨਸ਼ੇ ਤੋਂ ਦੂਰ ਰਹਿਣਾ ਹੈ। ਅੱਗੇ ਜਿਹੜਾ ਲਿਖਿਆ ਹੈ ਕਿ it is education will enlighten, enlighten ਦਾ ਭਾਵ ਹੁੰਦਾ ਜਾਗਰੂਕ ਕਰਨਾ। ਇੱਥੇ ਮੈਨੂੰ ਮੌਕਾ ਮਿਲਿਆ, ਮੈਂ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਘਰਾਂ ਜਾ ਕੇ ਆਪਣੇ ਆਪਣੇ ਪਰਿਵਾਰ ਨੂੰ ਜਾਗਰੂਕ ਕਰਨਾ ਹੈ। ਕਾਹਦੇ ਵਾਸਤੇ? ਡਾਊਨ ਟਰੋਡਨ, ਡਾਊਨ ਟਰੋਡਨ ਉਹ ਸਾਰੇ ਜਿਹੜੀਆਂ ਛੇ ਹਜ਼ਾਰ ਸੱਤ ਸੌ ਤਰਤਾਲੀ ਕਾਸਟਾਂ ਦੀ ਗੱਲ ਹੁੰਦੀ ਹੈ, ਇਹ ਸਾਰੇ ਡਾਊਨ ਟਰੋਡਨ ਚ ਆਉਂਦੇ ਨੇ। ਉਹ ਗਰੀਬ ਤਬਕਾ ਜਿਹਨੂੰ ਦਬੇ ਕੁਚਲੇ ਵੀ ਕਹਿ ਸਕਦੇ ਆ, ਜਿਹੜੇ ਸਾਧਨ ਵਿਹੀਨ ਲੋਕ ਨੇ, ਉਹਨਾਂ ਸਾਰਿਆਂ ਬਾਰੇ ਗੱਲ ਕੀਤੀ ਹੈ ਕਿ ਉਹ ਕੰਮ ਉੱਪਰ ਕਿਵੇਂ ਆ ਸਕਦੇ ਨੇ, ਉੱਨਤੀ ਕਿਵੇਂ ਕਰ ਸਕਦੇ ਨੇ। ਉਹਦੇ ਵਾਸਤੇ ਸਾਨੂੰ ਪੜ੍ਹਨਾ ਪੈਣਾ ਹੈ, ਤਾਂ ਹੀ ਸਾਡਾ ਸੋਸ਼ਲ ਸਟੇਟਸ ਉੱਪਰ ਹੋਊਗਾ, ਸਮਾਜਿਕ ਰੁਤਬਾ। ਨਹੀਂ, ਮੈਨੂੰ ਇੱਕ ਦਿਹਾੜੀਦਾਰ ਕਹਿ ਲਓ ਪਰਿਵਾਰ ਦੇ ਵਿੱਚੋਂ ਮੈਂ ਸੀਗਾ, ਮੈਨੂੰ ਕਿਹਨੇ ਜੇਲ੍ਹ ਸੁਪਰਡੈਂਟ ਬਣਾਉਣਾ ਸੀ, ਮੈਂ ਵਿੱਦਿਆ ਹਾਸਲ ਨਾ ਕੀਤੀ ਹੋਈ। ਤਾਂ ਅੱਜ ਵੀ ਮੇਰਾ ਸਮਾਜ ਵਿੱਚ ਜੇ ਰੁਤਬਾ ਹੈ ਤਾਂ ਮੇਰੀ ਵਿੱਦਿਆ ਕਰਕੇ ਹੋਇਆ ਹੈ ਔਰ ਉਹ ਬਾਬਾ ਸਾਹਿਬ ਦੀ ਦੇਣ ਹੈ। ਅਗਲਾ ਜਿਹੜਾ ਸ਼ਬਦ ਹੈ ਇਕਨੋਮਿਕ ਬੈਟਰਮੈਂਟ, ਆਰਥਿਕ ਤੌਰ ਤੇ ਅਸੀਂ ਅੱਛੇ ਹਾਂ। ਭੋਲਾ ਸਿੰਘ ਸੰਗਰਾਮੀ ਦਾ ਮੈਂ ਵਿਸ਼ੇਸ਼ ਜ਼ਿਕਰ ਕਰਾਂਗਾ, ਇਹ ਆਪਣੇ ਗੀਤਾਂ ਵਿੱਚ ਇਹਨਾਂ ਦਾ ਜ਼ਿਕਰ ਕਰਦਾ ਹੈ ਵੀ ਕੋਠੀਆਂ ਕਾਰਾਂ ਵਾਲੇ ਹੋ ਗਏ, ਹਨਾ। ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਅਸੀਂ ਤਾਂਹੀਓ ਸੰਭਵ ਹੋ ਪਾਇਆ ਜੇ ਅਸੀਂ ਵਿੱਦਿਆ ਹਾਸਲ ਕੀਤੀ ਤੇ ਉੱਚ ਨੌਕਰੀਆਂ ਪ੍ਰਾਪਤ ਕੀਤੀਆਂ। ਔਰ ਕੱਲ ਦੀ ਤਾਜ਼ਾ ਖਬਰ ਹੈ, ਬੀਬੀ ਗਵਈ ਜੋ ਜਸਟਿਸ ਨੇ ਇਸ ਟਾਈਮ ਤੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੀਫ ਜਸਟਿਸ ਆਫ ਇੰਡੀਆ ਬਣਨ ਵਾਲੇ ਨੇ, ਔਰ ਉਹ ਭਾਰਤ ਦੇ ਵਿੱਚ ਦੂਸਰੀ ਐਗਜ਼ਾਮਪਲ ਹੋ, ਇਹ ਬਾਬਾ ਸਾਹਿਬ ਦੀ ਬਦੌਲਤ ਹੈ। ਆਪਾਂ ਇੱਥੇ ਥੋੜਾ ਜਿਹਾ ਬਾਬਾ ਸਾਹਿਬ ਤੇਰੀ ਸੋਚ ਸੇ, ਬਈ ਆਵਾਜ਼ ਦਬ ਕੇ ਆਉਣੀ ਚਾਹੀਦੀ ਹੈ, ਮਜ਼ਾ ਨਹੀਂ ਆ ਰਿਹਾ। ਜੇਕਰ ਤੁਹਾਡੇ ਹੌਸਲੇ ਬੁਲੰਦ ਨੇ, ਤੁਹਾਡੀ ਆਵਾਜ਼ ਬੁਲੰਦ ਹੋਊਗੀ। ਤੁਹਾਡੇ ਜੇਕਰ ਜੇਕਰ ਤੁਹਾਡੇ ਹੌਸਲੇ ਪਸਤ ਨੇ, ਤੁਹਾਡੀ ਆਵਾਜ਼ ਬੁਲੰਦ ਨਹੀਂ ਹੋ ਸਕਦੀ। ਬਾਬਾ ਸਾਹਿਬ ਤੇਰੀ ਸੋਚ ਸੇ, ਹਾਂ ਹੁਣ ਕੁਛ ਬਣੀ ਗੱਲ। ਬਾਬਾ ਸਾਹਿਬ ਤੇਰੀ ਸੋਚ ਸੇ, ਬਾਬਾ ਸਾਹਿਬ ਤੇਰੀ ਸੋਚ ਸੇ। ਅੰਤ ਵਿੱਚ ਬਾਬਾ ਸਾਹਿਬ ਤੇਰੀ ਸੋਚ ਸੇ, ਬਾਬਾ ਸਾਹਿਬ ਤੇਰੀ ਸੋਚ ਸੇ, ਬਾਬਾ ਸਾਹਿਬ ਤੇਰੀ ਸੋਚ ਸੇ। ਬਾਕੀ ਠੋਕ ਕੇ ਦੇਣ ਦੀ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਤਾਕਤਾਂ ਪੈਦਾ ਹੋ ਰਹੀਆਂ ਨੇ, ਬਾਬਾ ਸਾਹਿਬ ਦੀ ਵਿਚਾਰਧਾਰਾ ਹੈ, AMBADKar ਵਾਦ ਹੈ, ਜਾਂ ਫਿਰ ਇਹਨੂੰ ਦੂਸਰੇ ਸ਼ਬਦਾਂ ਸਮਾਜਵਾਦ ਵੀ ਕਹਿ ਸਕਦੇ ਹੋ, ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਦਬਦਾ ਨਹੀਂ ਹੈਗਾ, ਇਹ ਅੱਗੇ ਅੱਗੇ ਹੋਰ ਫੈਲਣਾ ਹੈ। ਜਿਹੜੇ ਲਾਸਟ ਸ਼ਬਦ ਹੈਗਾ, ਇਕਨੋਮਿਕ ਬੈਟਰਮੈਂਟ ਦੀ ਗੱਲ ਹੋ ਗਈ ਸੀ, ਲਾਸਟ ਹੈ ਪੋਲੀਟੀਕਲ ਫਰੀਡਮ, ਰਾਜਨੀਤਿਕ ਆਜ਼ਾਦੀ। ਅੱਜ ਮੈਂ ਕਿਸੇ ਪਾਰਟੀ ਦੀ ਗੱਲ ਕਰਦਾ, ਪਰ ਅੱਜ ਮੈਂ ਜ਼ਰੂਰ ਗੱਲ ਕਰਾਂਗਾ ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜੋ ਅੱਜ ਸਾਡੇ ਖਜ਼ਾਨਾ ਮੰਤਰੀ ਨੇ, ਅੱਜ ਜੇਕਰ ਉਸ ਲੈਵਲ ਤੇ ਪਹੁੰਚੇ ਨੇ, ਉਹ ਵਿਦਿਆ ਦੀ ਬਦੌਲਤ ਹੀ ਪਹੁੰਚੇ ਨੇ। ਇਹ ਤੋਂ ਪਹਿਲਾਂ ਕਦੇ ਵੀ ਕੋਈ ਦਲਿਤ ਖਜ਼ਾਨਾ ਮੰਤਰੀ ਨਹੀਂ ਰਿਹਾ। ਮੈਂ ਪਹਿਲਾਂ ਗੱਲ ਕਰਕੇ ਬੀਬੀ ਗਵਾਹੀ ਦੀ ਕਰਕੇ ਹਟਿਆ, ਰਾਸ਼ਟਰਪਤੀ ਦੀ ਗੱਲ ਕਰਕੇ ਹਟਿਆ। ਕਹਿਣ ਦਾ ਭਾਵ ਜਿਹੜੀ ਪੁਰਾਣੀ ਵਿਚਾਰਧਾਰਾ ਸੀ, ਮਨੂ ਸਿਮਰਤੀ ਵਾਲੀ ਵਿਚਾਰਧਾਰਾ ਸੀ, ਉਹ ਬਾਬਾ ਸਾਹਿਬ ਨੇ ਸੰਵਿਧਾਨ ਲਿਖਦਿਆਂ ਪਹਿਲਾਂ ਹੀ ਰੱਦ ਕਰਤੀ, ਕਾਟੀ ਮਾਰਤਾ ਕਿ ਇਹ ਤੋਂ ਬਾਅਦ ਇਹ ਚੀਜ਼ਾਂ ਨਹੀਂ ਚੱਲਣਗੀਆਂ, ਉਹ ਨਹੀਂ ਚੱਲਣਗੀਆਂ। ਇੰਨੀਆਂ ਗੱਲਾਂ ਕਹਿੰਦਾ ਹੋਇਆ ਲਾਸਟ ਵਿੱਚ ਗੱਲ ਕਹਾਂਗਾ, ਮੇਰਾ ਜਿਸ ਤਰ੍ਹਾਂ ਜੱਸਾ ਸਾਹਿਬ ਕਰ ਰਹੇ ਨੇ, ਮੇਰੇ ਵੀ ਮਨ ਦੇ ਇਹੋ ਜਿਹੇ ਸੁਪਨੇ ਸੀ ਕਿ ਸਾਡੀਆਂ ਧੀਆਂ, ਖਾਸ ਕਰਕੇ ਸਾਡੀਆਂ ਧੀਆਂ ਪੜ੍ਹ ਲਿਖ ਕੇ ਜੇਕਰ ਜੀਰੀ ਲਾਉਂਦੀਆਂ ਨੇ ਜਾਂ ਦਿਹਾੜੀਆਂ ਕਰਦੀਆਂ ਨੇ, ਮਿਰਚਾਂ ਤੋੜਦੀਆਂ ਨੇ, ਮੈਂ ਕਹਾਂਗਾ ਜਾਂ ਤਾਂ ਪੜ੍ਹਾਈ ਨੂੰ ਲਾਹਨਤ ਹੈ ਜਾਂ ਉਸ ਬੀਬੀ ਨੂੰ ਲਾਹਨਤ ਹੈ ਜਿਹੜੀ ਚੰਦ ਛਿੱਲੜਾਂ ਪਿੱਛੇ ਆਪਦਾ ਜੀਵਨ ਬਰਬਾਦ ਕਰਦੀ ਹੈ। ਇਹ ਸਾਡੀ ਸੰਸਥਾ ਹੈ, ਇੱਥੇ ਅਸੀਂ ਬੱਚਿਆਂ ਨੂੰ ਰੱਖ ਕੇ ਅਸੀਂ ਪੜ੍ਹਾਉਂਦੇ ਹਾਂ, ਇਹਨਾਂ ਨੂੰ ਫਿਜ਼ੀਕਲੀ ਵੀ ਤਿਆਰ ਕਰਦੇ ਹਾਂ, ਕਿਉਂਕਿ ਜੇਕਰ ਸਮਾਜ ਵਿੱਚ ਕੁਝ ਇਸ ਤਰ੍ਹਾਂ ਦਾ ਹੋ ਜਾਵੇ, ਸਾਡੇ ਤੇ ਹੱਥੋਂ ਪਾਈ ਹੋ ਜਾਏ, ਸਾਡੀ ਇੱਜ਼ਤ ਨੂੰ ਕੋਈ ਲੁੱਟਣ ਦੀ ਕੋਸ਼ਿਸ਼ ਕਰੇ, ਤਾਂ ਅਸੀਂ ਉਹਦੇ ਮੁਕਾਬਲਾ ਕਰ ਸਕੀਏ, ਮਰ ਜਾਈਏ ਪਰ ਅਸੀਂ ਇੱਜ਼ਤ ਨਾ ਦਈਏ।
ਬਹੁਤ ਕੁਝ ਕਰਨਾ ਹੈ ਔਰ ਉਹਦੇ ਵਿੱਚ ਸਾਰੇ ਸਮੁੱਚੇ ਸਮਾਜ ਨੂੰ ਜਾਗਣ ਦੀ ਲੋੜ ਹੈ। ਔਰ ਇਹ ਜਗਾਉਣ ਵਾਸਤੇ ਅਸੀਂ ਜਿਹੜੀ ਸਾਡੀ ਹਰਨੂਰ ਸੰਸਥਾ ਹੈ, ਅਸੀਂ ਸੰਗਰੂਰ ਦੇ ਵਿੱਚ ਉਪਰਾਲਾ ਕੀਤਾ। ਮੈਂ ਜੱਸਲ ਸਾਹਿਬ ਨੂੰ ਬੇਨਤੀ ਕਰਾਂਗਾ, ਜਿੱਦੇ ਸੰਗਰੂਰ ਆਏ ਸਾਨੂੰ ਦਰਸ਼ਨ ਦੇਣ। ਪਟਿਆਲੇ ਜਿਨ੍ਹਾਂ ਨੇ ਇੰਨਾ ਵਧੀਆ ਕੰਮ ਕੀਤਾ, ਜਿਹੜੇ ਬੱਚੇ ਹੁਣ ਵੀ ਐਗਜ਼ਾਮਾਂ ਵਾਸਤੇ ਜਾਂਦੇ ਨੇ, ਪਹਿਲਾਂ ਕੱਲਾ ਚੰਡੀਗੜ੍ਹ ਹੋਇਆ ਕਰਦੇ ਸੀ, ਅੱਜ ਕੱਲ੍ਹ ਬੇਰੁਜ਼ਗਾਰੀ ਬਹੁਤ ਹੈ ਤੇ ਜਿਹੜੇ ਪੋਸਟਾਂ ਘੱਟ ਹੁੰਦੀਆਂ ਨੇ, ਆਲਮੋਸਟ ਹਰ ਜ਼ਿਲ੍ਹੇ ਦੇ ਵਿੱਚ ਇਹ ਪ੍ਰੀਖਿਆ ਕੇਂਦਰ ਬਣਦੇ ਨੇ। ਜੇਕਰ ਪ੍ਰੀਖਿਆ ਕੇਂਦਰ ਹਰ ਜ਼ਿਲ੍ਹੇ 'ਚ ਬਣਦੇ ਨੇ ਤਾਂ ਜੱਸਲ ਸਾਹਿਬ ਇਹੋ ਜਿਹੇ ਉਪਰਾਲੇ ਹਰ ਜ਼ਿਲ੍ਹੇ ਵਿੱਚ ਹੋਣੇ ਚਾਹੀਦੇ ਨੇ। ਸੰਗਰੂਰ ਦੇ ਵਿੱਚ ਅਸੀਂ ਇਹ ਇੱਕ ਸਾਡੇ ਕੋਲੇ, ਮੇਰੇ ਕੋਲੇ ਆਪਣੀ ਪੈਨਸ਼ਨ ਦਾ ਜਿਹੜਾ ਪੈਸਾ ਸੀ, ਮੈਂ ਕਿਸੇ ਧੀ ਪੁੱਤ ਨਹੀਂ ਦਿੱਤਾ। ਮੈਂ ਸਾਫ਼ ਜੀ ਗੱਲ ਕਰਦੇ ਹਾਂ, ਮੈਂ ਉਹ ਧੀਆਂ ਪੁੱਤਾਂ ਜਿਨ੍ਹਾਂ ਦਾ ਜੀਵਨ ਬਦਲਣਾ ਹੈ। ਇੱਕੀ ਬੱਚੇ, ਜੇ ਚੰਗਾ ਲੱਗੇ ਤਾੜੀ ਮਾਰ ਦਿਓ, ਇੱਕੀ ਬੱਚੇ ਹੁਣ ਤੱਕ ਵੱਖ ਵੱਖ ਜਗ੍ਹਾ ਤੇ ਮੇਰੀ ਰਿਟਾਇਰਮੈਂਟ ਤੋਂ ਬਾਅਦ ਮੈਂ ਕਿਸੇ ਸਰਕਾਰੀ ਜੌਬ ਤੇ ਪਹੁੰਚਾ ਸਕਿਆ, ਕਈਆਂ ਨੂੰ ਵਿਦੇਸ਼ਾਂ 'ਚ ਭੇਜ ਸਕਿਆ ਔਰ ਇਹ ਉਪਰਾਲਿਆਂ ਦੀ ਬਦੌਲਤ ਹੈ। ਇਹਦੇ ਵਿੱਚ ਤੁਹਾਡੇ ਸਾਰਿਆਂ ਦੀ, ਖਾਸ ਕਰਕੇ ਭੈਣਾਂ, ਬੀਬੀਆਂ, ਛੋਟੇ ਬੱਚਿਆਂ ਦੇ ਸਹਿਯੋਗ ਦੀ ਬਹੁਤ ਲੋੜ ਹੈ। ਧੰਨਵਾਦ। ਔਰ ਲਾਸਟ ਵਿੱਚ ਫਿਰ ਆਪਾਂ ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ, ਬਾਬਾ ਸਾਹਿਬ, ਬਾਬਾ ਸਾਹਿਬ। ਧੰਨਵਾਦ, ਸ਼ੁਕਰੀਆ।